ਇੱਕ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਉਸ ਵੀਡੀਓ ਦੇ ਵਿੱਚ ਕੋਈ ਵਿਅਕਤੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪੋਸ਼ਾਕ ਪਾ ਕੇ ਉਹਨਾਂ ਵਰਗਾ ਸਰੂਪ ਬਣਾ ਕੇ ਅਤੇ ਵਿਚਰਦਾ ਨਜ਼ਰ ਆ ਰਿਹਾ ਹੈ ਤੇ ਉਸ ਨੂੰ ਵੀਡੀਓਗ੍ਰਾਫ ਕੀਤਾ ਗਿਆ ਹੈ, ਉਹਦੀ ਵੀਡੀਓ ਬਣਾਈ ਗਈ ਹੈ ਤੇ ਉਹ ਸੋਸ਼ਲ ਮੀਡੀਆ ਤੇ ਹੁਣ ਵਾਇਰਲ ਹੁੰਦੀ ਪਈ ਹੈ। ਉਸ ਵੀਡੀਓ ਨੂੰ ਲੈ ਕੇ ਵਿਵਾਦ ਭਖਦਾ ਜਾ ਰਿਹਾ ਹੈ। ਸਿੱਖ ਭਾਈਚਾਰੇ ਦੇ ਵਿੱਚ ਰੋਸ ਹੈ, ਗੁੱਸਾ ਹੈ ਔਰ ਹਰਗਿਜ਼ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ, ਇਹ ਗੱਲਾਂ ਕੀਤੀਆਂ ਜਾ ਰਹੀਆਂ। ਇੱਕ ਪਾਸੇ ਇਹ ਵੀਡੀਓ ਚੱਲਦੀ ਪਈ ਹੈ ਤੇ ਦੂਜੇ ਪਾਸੇ ਇਹ ਤਰਕ ਦਿੱਤਾ ਜਾ ਰਿਹਾ ਹੈ ਕਿ ਸਿੱਖ ਸਮਾਜ ਦੇ ਵਿੱਚ ਇਹ ਕਦੀ ਵੀ ਬਰਦਾਸ਼ਤ ਨਹੀਂ ਕੀਤਾ ਜਾਂਦਾ ਕਿ ਕਿਸੇ ਵੀ ਗੁਰੂ ਸਾਹਿਬਾਨ ਦੇ ਵਸਤਰ ਪਾ ਕੇ ਜਾਂ ਉਹਨਾਂ ਵਾਂਗ ਆਪਣੇ ਆਪ ਨੂੰ ਡਰੈਸ ਅਪ ਕਰਕੇ ਤੇ ਉਹਨਾਂ ਦਾ ਸਵਾਂਗ ਰਚਿਆ ਜਾਵੇ। ਇਸ ਤੋਂ ਪਹਿਲਾਂ ਸੌਦਾ ਸਾਧ ਉੱਤੇ ਵੀ ਇਹੀ ਇਲਜ਼ਾਮ ਲੱਗੇ ਸੀ ਸਵਾਂਗ ਰਚਨ ਦੇ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਵਾਂਗ ਰਚਨ ਦੇ, ਔਰ ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਵਾਂਗ ਰਚਨ ਦੇ ਇਲਜ਼ਾਮ ਇਸ ਵੀਡੀਓ ਦੇ ਉੱਤੇ ਲੱਗਦੇ ਪਏ ਨੇ। ਦਰਅਸਲ ਇਹ ਵੀਡੀਓ ਮੱਧ ਪ੍ਰਦੇਸ਼ ਦੀ ਦੱਸੀ ਜਾ ਰਹੀ ਹੈ, ਐਮਪੀ ਦੀ ਇਹ ਵੀਡੀਓ ਹੈ ਔਰ ਉੱਥੇ ਕਿਸੇ ਵਿਅਕਤੀ ਦੇ ਵੱਲੋਂ ਜੋ ਕਿ ਸਿੰਧੀ ਭਾਈਚਾਰੇ ਦੇ ਨਾਲ ਤਾਲੁਕ ਰੱਖਦਾ ਹੈ, ਉਹਨਾਂ ਦੇ ਕਿਸੇ ਸਮਾਗਮ ਦੇ ਵਿੱਚ ਇਸ ਤਰ੍ਹਾਂ ਦੀ ਪੋਸ਼ਾਕ ਪਾਈ ਗਈ, ਇਸ ਤਰ੍ਹਾਂ ਡਰੈਸ ਅਪ ਕੀਤਾ ਗਿਆ। ਖੈਰ, ਇਸ ਮਾਮਲੇ ਨੂੰ ਲੈ ਕੇ ਜਿੱਥੇ ਸਿੱਖ ਜਥੇਬੰਦੀਆਂ ਦੇ ਵਿੱਚ, ਨਿਹੰਗ ਜਥੇਬੰਦੀਆਂ ਦੇ ਵਿੱਚ ਰੋਸ ਹੈ, ਉੱਥੇ ਹੀ SGPC ਵੱਲੋਂ ਵੀ ਇਸ ਉੱਤੇ ਐਕਸ਼ਨ ਲੈਣ ਦੀ ਤਿਆਰੀ ਕਰ ਦਿੱਤੀ ਗਈ ਹੈ। ਸਤਿਕਾਰ ਕਮੇਟੀ ਦੇ ਵੱਲੋਂ ਐਕਸ਼ਨ ਜਿਹੜਾ ਉਹ ਕੀਤੇ ਜਾਣ ਦੀ ਗੱਲ ਕੀਤੀ ਜਾ ਰਹੀ ਹੈ। ਦਰਅਸਲ ਅੰਦਰ ਖਾਤੇ ਖਬਰ ਸਾਹਮਣੇ ਆ ਰਹੀ ਹੈ ਕਿ ਇਸ ਮਾਮਲੇ ਦੀ ਪੈਰਵੀ ਕਰਨ ਵਾਸਤੇ ਇੱਕ ਟੀਮ ਭੇਜੀ ਜਾਵੇਗੀ ਔਰ ਜਲਦ ਹੀ ਇਸ ਮਾਮਲੇ ਨੂੰ ਲੈ ਕੇ ਕੋਈ ਐਕਸ਼ਨ ਜਿਹੜਾ SGPC ਕਰ ਸਕਦੀ ਹੈ। ਚਰਚਾਵਾਂ ਚੱਲਦੀਆਂ ਪਈਆਂ ਤੇ ਉਸੇ ਦਰਮਿਆਨ ਜਿੰਨੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਉਸ ਤੋਂ ਬਾਅਦ ਨਿਹੰਗ ਜਥੇਬੰਦੀਆਂ ਵੀ ਉੱਭਰ ਕੇ ਸਾਹਮਣੇ ਆ ਰਹੀਆਂ ਨੇ। ਨਿਹੰਗ ਸਿੰਘ ਇਸ ਮਾਮਲੇ ਸੰਬੰਧੀ ਕੀ ਬੋਲੇ ਨੇ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਸੰਗਤਾਂ ਦੇਖ ਰਹੇ ਹੋ ਕਿ ਇੱਕ ਵੀਡੀਓ ਇੰਟਰਨੈਟ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋਈ ਆ ਤੇ ਹਰ ਇੱਕ ਸਿੱਖ ਦੀ ਜਿਹੜੀ ਭਾਵਨਾ ਵਾ ਉਹਨੂੰ ਠੇਸ ਪਹੁੰਚੀ ਆ। ਬੜਾ ਗੁੱਸਾ ਤੇ ਆਕਰੋਸ਼ ਹਰ ਸਿੱਖ ਦੇ ਮਨ ਦੇ ਵਿੱਚ ਆ ਕਿ ਕਿਸੇ ਪਾਪੀ ਮਨੁੱਖ ਦੇ ਵੱਲੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਰੂਪ ਧਾਰਨ ਦੀ ਕੋਸ਼ਿਸ਼ ਕੀਤੀ ਗਈ ਆ ਅਤੇ ਮਨੁੱਖੀ ਜਾਮੇ ਦੇ ਵਿੱਚ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਬੇਸ਼ੱਕ ਇਹ ਬਹੁਤ ਵੱਡਾ ਹਮਲਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਇਦਾਂ ਦੀਆਂ ਸ਼ਰਾਰਤਾਂ ਪਹਿਲਾਂ ਵੀ ਪੰਥ ਵਿਰੋਧੀਆਂ ਵੱਲੋਂ ਕੀਤੀਆਂ ਜਾਂਦੀਆਂ ਸੀ, ਹੁਣ ਵੀ ਕੀਤੀਆਂ ਜਾਂਦੀਆਂ, ਗਾਂਹ ਵੀ ਕੀਤੀਆਂ ਜਾਣਗੀਆਂ। ਪਹਿਲਾਂ ਤਾਂ ਮੈਂ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਜਿਹੜੀ ਇਹ ਵੀਡੀਓ ਆ, ਜਿਵੇਂ ਕਿ ਕਿਹਾ ਜਾ ਰਿਹਾ ਕਿ ਇਹ ਮੁੰਬਈ ਦੀ ਆ, ਉਲਹਾਸ ਨਗਰ ਦੀ ਆ, ਇਹ ਮੁੰਬਈ ਦੀ ਨਹੀਂ, ਇਹ ਐਮਪੀ ਦੀ, ਮੱਧ ਪ੍ਰਦੇਸ਼ ਦੀ ਕੋਈ ਸ਼ਹਡੋਲ ਸ਼ਹਿਰ ਆ, ਉੱਥੋਂ ਦੀ ਆ। ਕਿਉਂਕਿ ਮੁੰਬਈ ਦੇ ਵਿੱਚ ਜਿਹੜੇ ਸਾਡੇ ਨਾਲ ਸਾਨੂੰ ਲੰਮੇ ਸਮੇਂ ਤੋਂ ਜਾਣਦੇ ਨੇ ਜਿਹੜੇ ਸਿੰਘ ਜਾਂ ਜਿਨ੍ਹਾਂ ਨਾਲ ਪ੍ਰੇਮ ਪਿਆਰ ਸਤਿਕਾਰ ਕਰਦੇ ਨੇ, ਉਹਦੇ ਵਿੱਚ ਭਾਈ ਗੁਰਪ੍ਰੀਤ ਸਿੰਘ ਰਿੰਕੂ ਨੇ, ਜੋ ਕਿ ਸਿੰਧੀ ਭਾਈਚਾਰੇ ਵਿੱਚ ਬੜੇ ਲੰਮੇ ਸਮੇਂ ਤੋਂ ਪ੍ਰਚਾਰ ਕਰ ਰਹੇ ਨੇ, ਉਹਨਾਂ ਦੇ ਨਾਲ ਮੇਰੀ ਜਿਹੜੀ ਗੱਲਬਾਤ ਸਾਰੀ ਹੋਈ ਆ ਤੇ ਚੱਲ ਵੀ ਰਹੀ ਆ, ਜਿਹਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਟੀਮ ਵੀ ਜਿਹੜੀ ਹੈ ਬਣਾ ਕੇ ਭੇਜੀ ਗਈ ਆ ਉੱਥੇ ਐਮਪੀ ਦੇ ਵਿੱਚ, ਜਿਹੜੀ ਸਾਰੇ ਇਸ ਕਾਰਜ ਨੂੰ ਦੇਖੇਗੀ, ਦੋਸ਼ੀਆਂ ਦੀ ਜਿਹੜੀ ਉਹ ਨਿਸ਼ਾਨਦੇਹੀ ਕਰੇਗੀ ਤੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰੇਗੀ। ਤੇ ਮਹਾਰਾਜ ਕਿਰਪਾ ਕਰਨ, ਸ਼ਾਇਦ ਅੱਜ ਸ਼ਾਮ ਤੱਕ ਹੀ ਜਾਂ ਹੱਦ ਕੱਲ੍ਹ ਤੱਕ ਜਿਹੜਾ ਵਾ ਇਹ ਸਾਰਾ ਜਿਹੜਾ ਵਰਤਾਰਾ ਵਾ ਉਹ ਸੰਗਤ ਦੇ ਸਾਹਮਣੇ ਰੱਖ ਦੇਵਾਂਗੇ ਕਿ ਇਹ ਸਾਰੀ ਘਟਨਾ ਕਿਹਨੇ ਕੀਤੀ ਤੇ ਕਿਉਂ ਕੀਤੀ, ਤੇ ਆਪਾਂ ਨੂੰ ਪਤਾ ਹੀ ਆ। ਫਿਰ ਦੁਬਾਰਾ ਬੇਨਤੀ ਹੈ ਕਿ ਇਹਨੂੰ ਵੀਡੀਓ ਨੂੰ ਜਿਵੇਂ ਦੇਖਿਆ ਜਾ ਰਿਹਾ, ਮੁੰਬਈ ਦੀ ਨਹੀਂ ਗੀ, ਇਹ ਮੱਧ ਪ੍ਰਦੇਸ਼ ਦੀ ਆ। ਤੇ ਇਹਦੇ ਵਿੱਚ ਜਿਹੜੇ ਲੋਕ ਨੇ ਉਹ ਵੀ ਸਿੰਧੀ ਨੇ, ਪਰ ਉਹ ਜੋ ਪਤਾ ਲੱਗਾ ਵਾ ਸਾਨੂੰ ਕਿ ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਗੁਰੂ ਨਹੀਂ ਮੰਨਦੇ। ਗੁਰੂ ਨਾਨਕ ਪਾਤਸ਼ਾਹ ਨੂੰ ਇੱਕ ਜਿਵੇਂ ਉਹਨਾਂ ਦੀ ਭਾਵਨਾ ਵਾ ਕਿ ਪੂਜਾ ਕਰਦੇ, ਪਰ ਮੂਰਤੀ ਤੌਰ ਦੇ ਉੱਤੇ। ਤੇ ਇਹ ਪਹਿਲੀ ਵਾਰੀ ਨਹੀਂ, ਪਹਿਲਾਂ ਵੀ ਇਹਨਾਂ ਲੋਕਾਂ ਨੇ ਇੱਦਾਂ ਦੇ ਬੜੇ ਕੰਮ ਕੀਤੇ ਆ। ਜਨਤਕ ਇਸ ਵਾਰ ਹੁਣ ਹੋਇਆ, ਵੀਡੀਓ ਪਹਿਲੀ ਵਾਰੀ ਆਈ ਆ। ਸੋ ਸੰਗਤ ਨੂੰ ਬੇਨਤੀ ਹੈ ਕਿ ਬਹੁਤ ਜਲਦੀ ਇਹਦੇ ਉੱਤੇ ਜਿੰਨਾ ਵੀ ਜਿਹੜੀ ਅਪਡੇਟ ਆ, ਜੋ ਵੀ ਐਕਸ਼ਨ ਆ, ਮਹਾਰਾਜ ਕਿਰਪਾ ਕਰਨ, ਉਹ ਲਿਆ ਜਾ ਰਿਹਾ ਤੇ ਸਾਰੀ ਡਿਟੇਲ ਜਿਹੜੀ ਆ ਆਪ ਜੀ ਨੂੰ ਬਹੁਤ ਜਲਦ ਦਿੱਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।